ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ ਤਾਂ, ਦਰਿੰਦਿਆਂ ਨੂੰ। ਜਾਂ ਜਿਵੇਂ ਬਾਹਰਲੇ ਦੇਸ਼ਾਂ 'ਚ ਕਹਿੰਦੇ ਨੇ ਕੀੜਿਆਂ ਦੇ ਭੌਣਾਂ ਤੇ ਛੱਡ ਦਿੰਦੇ ਨੇ, ਜਾਂ ਕੋਈ ਹੋਰ ਤਰ੍ਹਾਂ ਦੀ, ਜਿਵੇਂ ਕੁੱਤਿਆਂ ਤੋਂ ਪੜਵਾ ਦਿੰਦੇ ਨੇ, ਜਾਂ ਡਲੇ ਮਾਰ ਮਾਰ, ਤੀਰ ਮਾਰ ਮਾਰ ਗੱਡ ਕੇ ਧਰਤੀ 'ਚ ਅੱਧੇ ਨੂੰ ਮਾਰਦੇ ਨੇ, ਇਹ ਸਜ਼ਾ ਚਾਹੀਦੀ ਹੈ। ਜੇ ਉਰੇ ਨਹੀਂ ਦੇ ਸਕਦੇ ਤਾਂ ਇਹਨਾਂ ਨੂੰ ਸਾਊਦੀ ਅਰਬ ਛੱਡ ਆਓ। ਪੰਜਾਬ ਦੇ ਵਿੱਚ ਇੱਕ ਐਡੀ ਗੰਦੀ ਘਟਨਾ ਘਟ ਗਈ। ਆਹ ਸੁਣੋ ਜਿਹੜੀ ਮੇਨ ਗੱਲ ਹੈ।
ਪਤਾ ਨਹੀਂ ਦੁੱਧ ਮੰਗਦਾ ਹੋਊਗਾ, ਕੀ ਮੰਗਦਾ ਹੋਊਗਾ, ਉਹਦੇ ਮੂੰਹ ਦੇ ਵਿੱਚ ਤੁਸੀਂ ਗੁਪਤ ਲਿੰਗ ਪਾ ਰਹੇ ਹੋ। ਵਾਅਦੇ ਬੜੇ ਬੜੇ ਕੀਤੇ, ਸਾਰੇ ਸੁੱਤੇ ਆ। ਇਹ ਗੰਦੀ ਵੀਡੀਓ ਨਿਕਲੀ ਆ, ਉਸ ਬੱਚੇ ਦੀ ਮਾਂ ਦੇ ਮੋਬਾਈਲ ਦੇ ਵਿੱਚੋਂ ਨਿਕਲੀ ਆ। ਜਦੋਂ ਉਹ 2 ਸਾਲ ਦਾ ਬੱਚਾ ਕਿਤੇ ਰੋਂਦਾ ਹੋਊਗਾ ਨਾ, ਤਾਂ ਉਹ ਉਹਦੇ ਮੂੰਹ ਦੇ ਵਿੱਚ ਆਪਣਾ ਲਿੰਗ ਪਾਉਂਦਾ ਸੀ। ਕਿੰਨੀ ਜਿਹੜੀ ਸ਼ਰਮਨਾਕ ਗੱਲ ਹੈਗੀ। ਉੱਥੇ ਇੱਕ ਹੋਰ ਵੀ ਸ਼ਰਮਨਾਕ ਗੱਲ ਇਹ ਹੋ ਰਹੀ ਆ, ਉੱਥੇ ਜਿਹੜੀ ਉਗਰਾਹਾਂ ਜਥੇਬੰਦੀ ਜਿਹੜੀ ਆ, ਉਹ ਲੜਕੀ ਦੇ ਪੱਖ ਦੇ ਵਿੱਚ ਆ ਕੇ ਧਰਨਾ ਲਾ ਕੇ ਬੈਠੀ ਆ।
ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਦੇ ਵਿੱਚ ਇੱਕ ਐਡੀ ਗੰਦੀ ਘਟਨਾ ਘਟ ਗਈ, ਪੰਜਾਬ ਨਹੀਂ ਕਹੂੰਗਾ ਮੈਂ ਤਾਂ, ਕਹੂੰਗਾ ਵੀ ਸਾਰੀ ਦੁਨੀਆ 'ਚ ਇੰਨੀ ਗੰਦੀ ਘਟਨਾ ਘਟ ਗਈ ਕਿ ਸੋਚ ਵੀ ਨਹੀਂ ਸਕਦੇ ਆਪਾਂ। ਇੰਨੀ ਮਾੜੀ ਹਰਕਤ ਹੋਈ ਹੈ, ਪਰ ਯਾਰ ਕੁਝ ਜਥੇਬੰਦੀਆਂ ਉਹਨੂੰ ਬਚਾਉਣ ਤੇ ਲੱਗ ਗਈਆਂ। ਇੱਕ 2 ਸਾਲ ਦੇ ਬੱਚੇ ਨਾਲ ਐਡੀ ਦਰਿੰਦਗੀ ਹੋਈ ਹੈ, ਤੁਸੀਂ ਸੋਚ ਵੀ ਨਹੀਂ ਸਕਦੇ, ਕਲਪਨਾ ਵੀ ਨਹੀਂ ਕਰ ਸਕਦੇ। ਸਾਲ ਦੇ ਬੱਚੇ ਦੇ ਮੂੰਹ 'ਚ ਬੱਚਾ ਲਵੇ, ਜਦੋਂ ਉਹਦਾ ਆਸ਼ਿਕ, ਘਣੀਏ ਪਿੰਡ ਦੀ, ਇਹ ਫਰੀਦਕੋਟ ਜ਼ਿਲ੍ਹੇ 'ਚ ਪੈਂਦਾ, ਘਣੀਏ ਪਿੰਡ ਦੀ ਘਟਨਾ ਇਹ, ਤੇ ਸਿਧਾਣੇ ਪਿੰਡ ਦੀ ਉਹ ਲੜਕੀ ਹੈ, ਘਣੀਏ ਵਿਆਹੀ ਹੋਈ ਹੈ। ਉੱਥੇ ਜਦੋਂ ਆਸ਼ਿਕ ਉਹਦਾ ਪ੍ਰੇਮੀ ਮਿਲਣ ਆਇਆ, ਬੱਚਾ ਲਵੇ ਖੇਡਦਾ ਹੋਊਗਾ, 2, 2.5, 2.25 ਸਾਲ ਦਾ, 2 ਦਾ ਲਾ ਲਓ, ਤਾਂ ਬੱਚਾ ਰੋ ਪੈਂਦਾ ਜਾਂ ਦੁੱਧ ਮੰਗਦਾ ਹੈ। ਜਸਪਾਲ ਸਿੰਘ ਨਿੱਝਰ ਨੇ ਦੱਸਿਆ ਸਾਰੀ ਗੱਲ ਵੀ ਉੱਥੇ ਦੇਖੋ ਬਚਾਉਣ ਤੇ ਜਥੇਬੰਦੀਆਂ ਅੱਗੇ ਆ ਗਈਆਂ ਬੁੜੀਆਂ। ਜੋ ਬੁੜੀਆਂ ਜਥੇਬੰਦੀ ਮਾਈਆਂ ਦੀ ਹੁੰਦੀ ਹੈ, ਬੀਬੀਆਂ ਦੀ, ਉਹਨਾਂ ਨੂੰ ਅੱਗੇ ਲਾਤਾ ਉਹਨੂੰ ਬਚਾਉਣ ਨੂੰ, ਔਰਤ ਨੂੰ। ਪੂਰੀ ਵੀਡੀਓ ਦੇਖਿਓ ਤੁਸੀਂ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਤੁਸੀਂ ਦੇਖੋ ਵੀ ਬੱਚਾ ਜਦੋਂ ਰੋ ਰਿਹਾ ਸੀ, ਦੁੱਧ ਦੀ ਮੰਗ ਕਰਦਾ ਹੋਊ ਜਾਂ ਬੱਚਾ ਵੈਸੇ ਵੀ ਰੋਣ ਲੱਗ ਜਾਂਦਾ ਹੈ, ਤਾਂ ਫਿਰ ਔਰਤ ਨੇ ਵੀਡੀਓ ਬਣਾਈ, ਮਾਂ ਨੇ। ਦੇਖੋ ਮਾਂ ਇੰਨੀ ਗਰਕ ਗਈ।
ਠੀਕ ਹੈ ਜੀ, ਤੇ ਇਹ ਸਾਰਾ ਮਾਮਲਾ ਜਿਹੜਾ ਸੀ ਮੀਡੀਆ ਵਿੱਚ ਆ ਚੁੱਕਿਆ ਆ। ਤੇ ਉੱਥੇ ਇੱਕ ਹੋਰ ਵੀ ਸ਼ਰਮਨਾਕ ਗੱਲ ਇਹ ਹੋ ਰਹੀ ਆ, ਉੱਥੇ ਜਿਹੜੀ ਉਗਰਾਹਾਂ ਜਥੇਬੰਦੀ ਜਿਹੜੀ ਆ, ਉਗਰਾਹਾਂ, ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ, ਉਹ ਲੜਕੀ ਦੇ ਪੱਖ ਦੇ ਵਿੱਚ ਆ ਕੇ ਧਰਨਾ ਲਾ ਕੇ ਬੈਠੀ ਆ।
ਕਹਿਣਾ ਚਾਹੁੰਦਾ, ਪਹਿਲਾਂ ਤਾਂ ਆਹ ਦੇਖ ਲਓ ਜੀ ਵੀਡੀਓ। ਚਲੋ। ਠੀਕ ਹੈ ਨਾ? ਨਹੀਂ, ਕੋਈ ਨਹੀਂ, ਇਹ ਥੋੜਾ ਜਿਹਾ ਪਰਚੇ ਨਾਲ ਦਿਖਾਈ ਜਾ ਸਕਦੀ ਹੈ।
ਨੋ ਵੀ ਤੁਸੀਂ ਕੀ ਫੈਸਲਾ ਲਓਗੇ ਉਹ ਤਸਵੀਰਾਂ ਵੇਖ ਕੇ?
ਫੈਸਲਾ ਇਹੀ ਹੈ ਸਾਡਾ, ਸਾਡੀ ਜਥੇਬੰਦੀ ਦਾ ਫੈਸਲਾ ਵੀ ਗਲਤੀਆਂ ਹੁੰਦੀਆਂ, ਇਨਸਾਨਾਂ ਤੋਂ ਹੁੰਦੀਆਂ। ਤੁਹਾਨੂੰ ਪਤਾ ਜਥੇਬੰਦੀ ਉਗਰਾਹਾਂ ਵਾਲਿਆਂ ਦਾ, ਜਦ ਇਹ ਕਦਮ ਚੱਕਦੇ ਆ, ਸਮਝ ਸੋਚ ਕੇ ਸਾਰਾ ਦੇਖ ਕੇ ਵੀ ਇੱਥੋਂ ਸਾਨੂੰ ਨਫਾ, ਇੱਥੋਂ ਨੁਕਸਾਨ ਹੈ, ਅਸੀਂ ਨੁਕਸਾਨ ਬਚਾਉਣੇ ਆ।
ਦੇਖਿਆ ਦੋਸਤੋ, ਤੁਸੀਂ ਹਿਸਾਬ ਲਾ ਲਓ ਵੀ ਕੀ ਬਣੂਗਾ ਦੁਨੀਆ ਦਾ। ਇੰਨੀ ਦੋਵਾਂ ਨੂੰ ਫਾਂਸੀ ਹੋਣੀ ਚਾਹੀਦੀ ਆ, ਤੁਰਤ ਫਾਂਸੀ। ਮਾਂ ਨੇ ਕੀ ਕਰਿਆ? ਵੀਡੀਓ ਬਣਾਈ, ਉਹਨੇ ਬੱਚੇ ਦੇ ਮੂੰਹ 'ਚ ਗੁਪਤ ਅੰਗ ਪਾਇਆ, 2 ਸਾਲ ਦੇ ਬੱਚੇ ਦੇ 'ਚ। ਆਸ਼ਿਕ ਨੇ, ਆਸ਼ਿਕ ਤੋਂ ਆਪਦੇ ਬੇਟੇ ਦੇ, ਆਪਦੇ 2 ਸਾਲ ਦੇ, 2.25 ਸਾਲ ਦੇ ਬੱਚੇ ਦੇ ਮੂੰਹ 'ਚ। ਬੱਚੇ ਦੀ ਮਾਂ ਦੇ ਮੋਬਾਈਲ 'ਚੋਂ ਵੀਡੀਓ ਨਿਕਲੀ ਹੈ ਸਾਰੀ, ਦਿਖਾ ਨਹੀਂ ਸਕਦੇ ਅਸੀਂ। ਦਿਖਾ ਕੇ ਬੋਲ ਵੀ ਰਹਾਂਗੇ, ਇੱਕ ਮਨ ਨੂੰ ਝੰਜੋੜ ਕੇ ਰੱਖਤਾ। ਬੱਚੇ ਦੀ ਮਾਂ ਦੇ ਮੋਬਾਈਲ 'ਚੋਂ ਵੀਡੀਓ ਨਿਕਲੀ ਹੈ ਸਾਰੀ। ਇਸ ਕਰਕੇ ਬੇਨਤੀ ਕਰਦੇ ਹਾਂ, ਵੀਡੀਓ ਹਰ ਇੱਕ ਉਹ ਇਨਸਾਨ ਤੱਕ ਪਹੁੰਚਾ ਦਿਓ ਜਿਹੜਾ ਯਾਰ ਕੋਈ ਇਸ ਮਸਲੇ ਨੂੰ ਉਠਾ ਕੇ, ਜਿਹੜੇ ਬਚਾ ਰਹੇ ਨੇ ਉਹਨਾਂ ਨੂੰ ਵੀ ਲਾਹਨਤਾਂ ਪਾਓ। ਕੋਈ ਬਚਾਉਣ ਵਾਲਾ ਮਸਲਾ ਹੈਗਾ ਇਹ? ਇਹਦੇ ਨਾਲੋਂ ਤਾਂ ਕਤਲ ਕੀ, ਕਤਲ ਤੋਂ ਵੀ ਉੱਪਰ ਹੈ ਇਹ। ਇੱਕ 2 ਸਾਲ ਦੇ ਬੱਚੇ ਨਾਲ ਐਡੀ ਘਟੀਆ ਹਰਕਤ ਯਾਰ, ਇੱਕ ਸੋਚਣ ਵਾਲੀ, ਤੁਸੀਂ ਆਪ ਹਿਸਾਬ ਲਾਓ ਵੀ ਕੋਈ ਮਾਂ ਕਰਾ ਸਕਦੀਆਂ ਏ? ਉਹ ਮਾਂ ਨੂੰ ਬਚਾ ਰਹੇ ਨੇ, ਦੇਖ ਤੁਹਾਡੇ ਸਾਹਮਣੇ ਉਸ ਮਾਂ ਨੂੰ ਬਚਾਇਆ ਜਾ ਰਿਹਾ ਹੈ। ਤੁਸੀਂ ਹਿਸਾਬ ਲਾ ਲਓ ਵੀ ਕੀ ਬਣੂਗਾ ਸਾਡਾ, ਪੰਜਾਬੀਆਂ ਦਾ ਕੀ ਬਣੂ? ਅਸੀਂ ਮੋਦੀ ਨਾਲ ਕਿੱਥੋਂ ਲੜ ਪਾਂਗੇ? ਆਹ ਹਾਲਾਤ ਪੰਜਾਬ ਦੇ ਬਣੇ ਹੋਏ ਨੇ। ਉਹ ਦਰਿੰਦਗੀ, ਉਸ ਘਟੀਆ ਮਾਂ ਨੂੰ ਜਿਹੜੀ ਆਪਦੇ ਬੱਚੇ ਤੇ ਐਡਾ ਵੱਡਾ ਜ਼ੁਲਮ। ਇਸ ਕਰਕੇ ਸਮਾਜਿਕ ਜਥੇਬੰਦੀਆਂ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜਲਦੀ ਤੋਂ ਜਲਦੀ ਜੋ ਕਿ ਪੋਸਕੋ, ਜਿਹੜਾ ਵੀ ਕਾਨੂੰਨ ਬਣਦਾ ਹੈ ਪਾਸਕੋ, ਉਹ ਤੇ ਲਾ ਕੇ ਉਹਨਾਂ ਨੂੰ ਅੰਦਰ ਭੇਜੋ। ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਨੂੰ ਤਾਂ, ਦਰਿੰਦਿਆਂ ਨੂੰ। ਜਾਂ ਜਿਵੇਂ ਬਾਹਰਲੇ ਦੇਸ਼ਾਂ 'ਚ ਕਹਿੰਦੇ ਨੇ ਕੀੜਿਆਂ ਦੇ ਭੌਣਾਂ ਤੇ ਛੱਡ ਦਿੰਦੇ ਨੇ, ਜਾਂ ਕੋਈ ਹੋਰ ਤਰ੍ਹਾਂ ਦੀ, ਜਿਵੇਂ ਕੁੱਤਿਆਂ ਤੋਂ ਪੜਵਾ ਦਿੰਦੇ ਨੇ, ਜਾਂ ਡਲੇ ਮਾਰ ਮਾਰ, ਤੀਰ ਮਾਰ ਮਾਰ ਗੱਡ ਕੇ ਧਰਤੀ 'ਚ ਅੱਧੇ ਨੂੰ ਮਾਰਦੇ ਨੇ, ਇਹ ਸਜ਼ਾ ਚਾਹੀਦੀ ਹੈ। ਜੇ ਉਰੇ ਨਹੀਂ ਦੇ ਸਕਦੇ ਤਾਂ ਇਹਨਾਂ ਨੂੰ ਸਾਊਦੀ ਅਰਬ ਛੱਡਿਓ ਜਾਂ ਹੋਰ ਦੇਸ਼ਾਂ 'ਚ, ਉੱਥੇ ਇਹਨਾਂ ਨੂੰ ਘੱਟੋ ਘੱਟ ਸਜ਼ਾ ਦਵਾ ਦਿਓ ਜੇ ਉਰੇ ਨਹੀਂ ਦੇ ਸਕਦੇ। ਇੰਨੀ ਹੀ ਬੇਨਤੀ ਹੈ ਸਾਰੇ ਦੋਸਤਾਂ ਮਿੱਤਰਾਂ ਨੂੰ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।